ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਵੀਰ ਜੀ, ਇਹ ਆਪਣਾ ਫੋਨ ਨੰਬਰ ਆ। ਅੱਜ ਆਪਾਂ ਆਏ ਹਾਂ ਆਪਣੇ ਜੱਦੀ ਪਿੰਡ ਸੁਖਾਨੰਦ ਵੀਰ ਕ੍ਰਿਸ਼ਨ ਕੋਲੇ। ਕ੍ਰਿਸ਼ਨ ਕੋਲ ਵੀਰ ਕੋਲ ਤਿੰਨ ਪਸ਼ੂ ਵਿਕਾਊ ਆ। ਵੀਰ ਜੀ, ਇਹ ਕਿਸੇ ਵਪਾਰੀ ਨਹੀਂ, ਇਹ ਸਿਰਫ ਘਰ ਦੇ ਪਸ਼ੂ ਆ ਜੀ। ਬਾਕੀ ਡਿਟੇਲ ਆਪਾਂ ਬਾਈ ਕ੍ਰਿਸ਼ਨ ਤੋਂ ਪੁੱਛਦੇ ਹਾਂ। ਬਾਈ ਜੀ ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਪਿੰਡ ਸੁਖਾਨੰਦ, ਆਪਣਾ ਉਹ ਦੱਸ ਦਿਓ ਜੀ, ਜੇ ਕਿਸੇ ਵੀਰ ਨੇ ਆਪਣੇ ਤੋਂ ਜਾਨਵਰ ਲੈਣੇ ਆ, ਆਪਣਾ ਘਰ ਕਾਹਦੇ ਨੇੜੇ ਆ ਜਾਂਦਾ ਜੀ?
ਨੇੜੇ ਆਰੋ ਜੀ ਪਿੰਡ।
ਨੇੜੇ ਆ ਲਓ ਜੀ, ਠੀਕ ਹੋ ਜੀ। ਬਾਈ ਜੀ, ਆਹ ਆਪਣੇ ਜਾਨਵਰ ਦੀ ਡਿਟੇਲ ਦੱਸੋ ਜੀ, ਕੀ ਹੈ ਜੀ?
ਇਹ ਪਹਿਲੇ ਸੂਏ ਜੀ, ਖੀਰੀ ਵੱਛੀ ਆ ਜੀ, ਪੰਦਰਾਂ ਦਾ ਰਹਿੰਦੇ ਇੱਕ।
ਠੀਕ ਹੋ ਜੀ। ਪੰਦਰਾਂ ਦਿਨਾਂ ਦੀ ਕੱਚੀ ਹੈ ਵੀਰ ਜੀ, ਖੀਰੀ ਵੱਛੀ ਆ ਹਜੇ। ਤੇ ਤੁਹਾਨੂੰ ਥਣ ਬੰਨਾ ਦਿਖਾਉਂਦੇ ਆ ਬਾਈ ਜੀ, ਤੋਰ ਕੇ ਦਿਖਾ ਦਿਓ ਜੀ। ਵੀਰ ਜੀ, ਇਹ ਸਾਰੇ ਪਸ਼ੂ ਘਰ ਦੇ ਆ, ਬਾਈ ਜੀ ਵਰਗੇ ਸੇਲ ਕਰਦੇ ਆ। ਬਹੁਤ ਹੀ ਸੋਹਣੀ ਵੈੜ ਆ। ਆ ਜਾਓ ਵੀਰੇ, ਮੋੜਾ ਜੀ। ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ ਜੀ?
ਇਹਦਾ ਬਿਆਲੀ ਹਜ਼ਾਰ ਰੁਪਏ।
ਬਿਆਲੀ ਹਜ਼ਾਰ ਰੁਪਈਆ ਬਾਈ ਜੀ ਮੁੱਲ ਕਰਦੇ ਆ। ਬਾਈ ਜੀ, ਮੌਕੇ ਤੇ ਮਾਣ ਕੀਤਾ ਜਾਊਗਾ?
ਹਾਂਜੀ।
ਹਾਂਜੀ, ਬਾਈ ਜੀ ਵਰਗੇ ਕਹਿੰਦੇ ਵੀ ਮੌਕੇ ਤੇ ਜ਼ਰੂਰ ਮਾਣ ਕੀਤਾ ਜਾਊਗਾ। ਅਗਲੇ ਜਾਨਵਰ ਵੱਲ ਆ ਜਾਓ ਜੀ। ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਹਿਲੇ ਸੂਏ ਆ ਜੀ, ਦੋਂਦੀ ਵੱਛੀ ਆ ਜੀ, ਸੂਈ ਵੀ ਆ ਜੀ ਦਸ ਦਿਨ ਦੀ, ਦਸ ਕਿਲੋ ਦੁੱਧ ਆ ਜੀ।
ਪਹਿਲੇ ਸੂਏ। ਠੀਕ ਹੋ ਜੀ। ਦਸ ਕਿਲੋ ਦੁੱਧ ਆ, ਪਹਿਲੇ ਸੂਏ ਆ, ਮਗਰ ਇਹਦੇ ਵੱਛੀ ਆ ਜੀ। ਵੱਛੀ ਤੁਹਾਨੂੰ ਦਿਖਾਉਂਦੇ ਆ। ਬਾਈ ਜੀ, ਮਾੜੀ ਜਿਹੀ ਖੋਲ ਕੇ ਦਿਖਾ ਦਿਓ ਜੀ। ਇਹ ਵੀਰੇ ਜਰਸੀ ਆ, ਜਰਸੀ ਵੈੜ ਆ ਵੀਰੇ। ਜੇ ਕਿਸੇ ਵੀਰ ਨੇ ਲੈਣੀ ਆ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਪਾਂ ਕੰਟੈਕਟ ਨੰਬਰ ਵੀ ਬਾਈ ਦਾ ਦੱਸਾਂਗੇ। ਬਹੁਤ ਵਧੀਆ ਬਾਈ ਜੀ। ਆਜੋ ਵੀਰੇ, ਆਜੋ। ਇਹ ਵੀਰੇ ਘਰ ਦੀਆਂ ਵਹਿੜਾਂ, ਕਿਸੇ ਵਪਾਰੀ ਵੀ ਇਹ ਘਰ ਦੇ ਪਸ਼ੂ ਆ ਜੀ। ਜੇ ਕਿਸੇ ਵੀਰ ਨੇ ਘਰੇ ਪਸ਼ੂ ਰੱਖਣੇ ਆ ਤਾਂ ਜ਼ਰੂਰ ਕੰਟੈਕਟ ਕਰੋ ਬਾਈ ਨਾਲ। ਆਹ ਵੀਰੇ ਇਹਦੀ ਵੱਛੀ ਆ। ਵੱਛੀ ਆ ਕਿ ਵੀਰ ਜੀ ਬੱਚਾ? ਬੱਚਾ ਜੀ, ਇਹ ਇਹਦਾ ਬੱਚਾ ਜੀ। ਇਹਦਾ ਜੀ ਤੁਹਾਨੂੰ ਥਣ ਬੰਨਾ ਦਿਖਾਉਂਦੇ ਆ ਆਪਾਂ। ਬਾਈ ਜੀ, ਚੋਣ ਚ ਸੀਲ ਆ ਜੀ ਇਹ?
ਹਾਂਜੀ, ਬਹੁਤ ਸੋਹਣਾ ਜੀ।
ਬਹੁਤ ਸੀਲ ਆ ਜੀ। ਤੇ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਅਠੱਤੀ ਹਜ਼ਾਰ ਰੁਪਏ।
ਅਠੱਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ, ਬਹੁਤ ਜਾਇਜ਼ ਮੁੱਲ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅੱਧੇ ਵੀਰ ਵੀਡੀਓ 'ਤੇ ਬਹੁਤ ਜ਼ਿਆਦਾ ਮੁੱਲ ਕਰਦੇ ਆ, ਪਰ ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਵੇਖਣ ਨੂੰ ਮਿਲੀ ਗਈ। ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਬਾਈ ਜੀ, ਇਹਨੂੰ ਢਾਈ ਮਹੀਨੇ ਹੋ ਗਏ ਸੂਈ ਨੂੰ ਜੀ।
ਹਾਂਜੀ।
ਪਹਿਲਾ ਸੂਆ ਜੀ, ਅੱਠ ਕਿਲੋ ਦੁੱਧ ਆ ਜੀ।
ਠੀਕ ਹੋ ਜੀ, ਢਾਈ ਮਹੀਨੇ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟੀ ਹੈ ਜੀ, ਅੱਠ ਕਿਲੋ ਦੁੱਧ ਹੈ ਜੀ।
ਮਗਰ ਕੱਟੀ ਆ ਜੀ।
ਬਾਈ ਜੀ, ਚੋਣ ਚ ਕਿਵੇਂ ਧਾਰ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ ਧਾਰ ਹੈ ਜੀ, ਤੁਹਾਨੂੰ ਕੱਟੀ ਜ਼ਰੂਰ ਦਿਖਾਵਾਂਗੇ ਜੀ। ਆਹ ਦੇਖ ਸਕਦੇ ਹੋ ਤੁਸੀਂ ਇਹਦੀ ਕੱਟੀ, ਢਾਈ ਮਹੀਨੇ ਹੋ ਗਏ। ਬਾਈ ਜੀ, ਇਹਦਾ ਥਣ ਬੰਨਾ ਦਿਖਾਉਂਦੇ ਆ ਤੁਹਾਨੂੰ, ਦੇਖ ਸਕਦੇ ਹੋ ਜੀ। ਬਾਈ ਜੀ, ਮਾੜੀ ਤੋਰ ਕੇ ਦਿਖਾ ਦਿਓ। ਦੇਖ ਸਕਦੇ ਹੋ ਤੁਸੀਂ, ਝੋਟੀ ਹੈ ਜੀ ਇਹ, ਥਣ ਬੰਨਾ ਹੀ ਵੇਖ ਸਕਦੇ ਹੋ ਤੁਸੀਂ ਜੀ, ਇਹਦਾ ਹਵਾਨਾ ਦੇਖੋ ਜੀ। ਆਜੋ ਬਾਈ ਜੀ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਚੁਰੰਜਾ ਹਜ਼ਾਰ ਰੁਪਏ ਮੁੱਲ।
ਇਹਦਾ ਚੁਰੰਜਾ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ ਜੀ।
ਹਾਂਜੀ।
ਬਾਈ ਜੀ, ਮੌਕੇ ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾੜਾ ਮੋਟਾ ਹੋ ਜਾਊ।
ਠੀਕ ਹੋ ਜੀ। ਬਾਈ ਜੀ ਹਰ ਕੇ ਕਹਿੰਦੇ ਵੀ ਮੌਕੇ ਤੇ ਵੀ ਮਾਣ ਕੀਤਾ ਜਾਊਗਾ। ਜੇ ਕਿਸੇ ਵੀਰ ਨੇ ਲੈਣੇ ਆ ਬਈ, ਇਹ ਘਰ ਦੇ ਪਸ਼ੂ ਆ, ਜ਼ਰੂਰ ਕੰਟੈਕਟ ਕਰੋ। ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਫੋਨ ਨੰਬਰ ਜੀ।
ਚੁਰਾਨਵੇਂ ਇੱਕ ਪਝੱਤਰ ਜੀ ਜ਼ੀਰੋ ਸੱਤਰ ਪਝੱਤਰ ਜੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਪਝੱਤਰ ਜੀ ਜ਼ੀਰੋ ਸੱਤਰ ਪਝੱਤਰ ਜੀ।
ਹਾਂਜੀ, ਠੀਕ ਹੋ ਜੀ। ਬਾਈ ਤੁਸੀਂ ਨਾ ਕੰਟੈਕਟ ਕਰੋ ਜੇ ਕਿਸੇ ਵੀਰ ਨੂੰ ਇਹ ਪਸ਼ੂ ਚਾਹੀਦੇ ਹੋਣ। ਤੇ ਤੁਹਾਨੂੰ ਇਹਦਾ ਜਿਹੜੀ ਦਸ ਦਿਨ ਕੱਚੀ ਹੈ ਵੀਰੇ, ਇਹਦਾ ਵੀ ਥਣ ਬੰਨਾ ਜ਼ਰੂਰ ਦਿਖਾਉਂਦੇ ਆ। ਜੇ ਕਿਸੇ ਵੀਰ ਨੇ ਲੈਣੇ ਆ, ਇਹ ਤਿੰਨ ਪਸ਼ੂ ਸੇਲ ਤੇ ਆ। ਤੇ ਬਾਈ ਜੀ, ਤੁਹਾਡੇ ਜ਼ਰੂਰਤ ਆ Brar cattle Farm ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you by.